ਅੱਜ ਤੋਂ ਕਈ ਸਾਲ ਪਹਿਲਾਂ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਇੱਕ ਬਾਕਮਾਲ ਸ਼ਖਸੀਅਤ ਨੇ ਸਾਨੂੰ ਅਲਵਿਦਾ ਕਹਿ ਦਿੱਤਾ ਸੀ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰਾਂਗੇ ਜਿਸ ਦੇ ਜੀਵਨ ਦੀ ਹਰ ਕਹਾਣੀ ਇੱਕ ਪ੍ਰੇਰਣਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਮਿਸਾਈਲ ਮੈਨ ਅਤੇ ਸਾਬਕਾ ਰਾਸ਼ਟਰਪਤੀ ਡਾਕਟਰ APJ Abdul Kalam ਦੀ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੀ ਬਰਸੀ ਤੇ ਸ਼ਰਧਾਂਜਲੀ ਭੇਟ ਕਰਾਂਗੇ ਜਿਸ ਨੇ ਸਾਨੂੰ ਆਪਣੇ ਜੀਵਨ ਅਤੇ ਕੰਮਾਂ ਰਾਹੀਂ ਅਣਗਿਣਤ ਪ੍ਰੇਰਣਾਵਾਂ ਦਿੱਤੀਆਂ। ਅੱਜ ਸਤਾਈ ਜੁਲਾਈ ਨੂੰ ਅਸੀਂ ਡਾਕਟਰ APJ Abdul Kalam ਦੀ ਬਰਸੀ ਮਨਾ ਰਹੇ ਹਾਂ। ਇੱਕ ਦਿਨ ਜਦੋਂ ਸਾਨੂੰ ਉਹਨਾਂ ਦੀ ਯਾਦਾਂ ਅਤੇ ਉਹਨਾਂ ਦੇ ਯੋਗਦਾਨ ਨੂੰ ਮੁੜ ਕੇ ਵੇਖਣ ਦਾ ਮੌਕਾ ਮਿਲਦਾ ਹੈ। ਡਾਕਟਰ ਅਬਦੁਲ ਕਲਾਮ ਦਾ ਜੀਵਨ ਇੱਕ ਸੋਹਣਾ ਸਫ਼ਰ ਸੀ ਅਤੇ ਉਹਨਾਂ ਦੀ ਮੌਜੂਦਗੀ ਨੇ ਨਾ ਸਿਰਫ ਵਿਗਿਆਨ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਸਗੋਂ ਲੱਖਾਂ ਦਿਲਾਂ ਨੂੰ ਵੀ ਛੂਹ ਲਿਆ। ਡਾਕਟਰ ਅਬਦੁਲ ਕਲਾਮ ਦੇ ਯੋਗਦਾਨ ਨੇ ਸਾਨੂੰ ਸਿਖਾਇਆ ਕਿ ਔਖੇ ਹਾਲਾਤਾਂ ਵਿੱਚ ਵੀ ਆਸ ਦੀ ਕਿਰਨ ਕਿਵੇਂ ਜਗਾਈ ਜਾ ਸਕਦੀ ਹੈ। ਆਪਣੀਆਂ ਕਿਤਾਬਾਂ, ਭਾਸ਼ਣਾਂ ਤੇ ਜੀਵਨ ਦੇ ਤਜਰਬਿਆਂ ਰਾਹੀਂ ਉਹਨਾਂ ਨੇ ਸਾਨੂੰ ਇਹ ਅਹਿਸਾਸ ਕਰਵਾਇਆ ਕਿ ਹਰ ਵਿਅਕਤੀ ਵਿੱਚ ਆਪਣੀ ਪੂਰੀ ਸਮਰੱਥਾ ਨੂੰ ਮਹਿਸੂਸ ਕਰਨ ਦੀ ਸ਼ਕਤੀ ਹੁੰਦੀ ਹੈ। ਜੇ ਗੱਲ ਕਰੀਏ ਉਹਨਾਂ ਦੀ ਕਿਤਾਬ ਇੰਡੀਆ ਟਵੰਟੀ ਟਵੰਟੀ, ਜਿਹੜੀ ਸਾਨੂੰ ਦੱਸਦੀ ਹੈ ਕਿ ਇੱਕ ਸੁਪਨੇ ਨੂੰ ਸਾਕਾਰ ਕਰਨ ਲਈ ਨਾ ਸਿਰਫ ਕਲਪਨਾ ਦੀ ਲੋੜ ਹੁੰਦੀ ਹੈ, ਸਗੋਂ ਇਸ ਨੂੰ ਹਕੀਕਤ ਵਿੱਚ ਬਦਲਣ ਲਈ ਕਾਰਜ ਯੋਜਨਾ ਅਤੇ ਸਮਰਪਣ ਦੀ ਵੀ ਲੋੜ ਹੁੰਦੀ ਹੈ। ਤਾਂ ਆਓ ਅੱਜ ਯਾਦ ਕਰਦੇ ਹਾਂ ਉਸ ਮਹਾਨ ਸ਼ਖਸੀਅਤ ਨੂੰ। ਅੱਜ ਤੋਂ ਕਈ ਸਾਲ ਪਹਿਲਾਂ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਇੱਕ ਬਾਕਮਾਲ ਸ਼ਖਸੀਅਤ ਨੇ ਸਾਨੂੰ ਅਲਵਿਦਾ ਕਹਿ ਦਿੱਤਾ ਸੀ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰਾਂਗੇ ਜਿਸ ਦੇ ਜੀਵਨ ਦੀ ਹਰ ਕਹਾਣੀ ਇੱਕ ਪ੍ਰੇਰਣਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਮਿਸਾਈਲ ਮੈਨ ਅਤੇ ਸਾਬਕਾ ਰਾਸ਼ਟਰਪਤੀ ਡਾਕਟਰ APJ Abdul Kalam ਦੀ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੀ ਬਰਸੀ ਤੇ ਸ਼ਰਧਾਂਜਲੀ ਭੇਟ ਕਰਾਂਗੇ ਜਿਸ ਨੇ ਸਾਨੂੰ ਆਪਣੇ ਜੀਵਨ ਅਤੇ ਕੰਮਾਂ ਰਾਹੀਂ ਅਣਗਿਣਤ ਪ੍ਰੇਰਣਾਵਾਂ ਦਿੱਤੀਆਂ। ਅੱਜ ਸਤਾਈ ਜੁਲਾਈ ਨੂੰ ਅਸੀਂ ਡਾਕਟਰ APJ Abdul Kalam ਦੀ ਬਰਸੀ ਮਨਾ ਰਹੇ ਹਾਂ। ਇੱਕ ਦਿਨ ਜਦੋਂ ਸਾਨੂੰ ਉਹਨਾਂ ਦੀ ਯਾਦਾਂ ਅਤੇ ਉਹਨਾਂ ਦੇ ਯੋਗਦਾਨ ਨੂੰ ਮੁੜ ਕੇ ਵੇਖਣ ਦਾ ਮੌਕਾ ਮਿਲਦਾ ਹੈ। ਡਾਕਟਰ ਅਬਦੁਲ ਕਲਾਮ ਦਾ ਜੀਵਨ ਇੱਕ ਸੋਹਣਾ ਸਫ਼ਰ ਸੀ ਅਤੇ ਉਹਨਾਂ ਦੀ ਮੌਜੂਦਗੀ ਨੇ ਨਾ ਸਿਰਫ ਵਿਗਿਆਨ ਨੂੰ ਇੱਕ ਨਵੀਂ ਦਿਸ਼ਾ ਦਿੱਤੀ, ਸਗੋਂ ਲੱਖਾਂ ਦਿਲਾਂ ਨੂੰ ਵੀ ਛੂਹ ਲਿਆ। ਡਾਕਟਰ ਅਬਦੁਲ ਕਲਾਮ ਦੇ ਯੋਗਦਾਨ ਨੇ ਸਾਨੂੰ ਸਿਖਾਇਆ ਕਿ ਔਖੇ ਹਾਲਾਤਾਂ ਵਿੱਚ ਵੀ ਆਸ ਦੀ ਕਿਰਨ ਕਿਵੇਂ ਜਗਾਈ ਜਾ ਸਕਦੀ ਹੈ। ਆਪਣੀਆਂ ਕਿਤਾਬਾਂ, ਭਾਸ਼ਣਾਂ ਤੇ ਜੀਵਨ ਦੇ ਤਜਰਬਿਆਂ ਰਾਹੀਂ ਉਹਨਾਂ ਨੇ ਸਾਨੂੰ ਇਹ ਅਹਿਸਾਸ ਕਰਵਾਇਆ ਕਿ ਹਰ ਵਿਅਕਤੀ ਵਿੱਚ ਆਪਣੀ ਪੂਰੀ ਸਮਰੱਥਾ ਨੂੰ ਮਹਿਸੂਸ ਕਰਨ ਦੀ ਸ਼ਕਤੀ ਹੁੰਦੀ ਹੈ। ਜੇ ਗੱਲ ਕਰੀਏ ਉਹਨਾਂ ਦੀ ਕਿਤਾਬ ਇੰਡੀਆ ਟਵੰਟੀ ਟਵੰਟੀ, ਜਿਹੜੀ ਸਾਨੂੰ ਦੱਸਦੀ ਹੈ ਕਿ ਇੱਕ ਸੁਪਨੇ ਨੂੰ ਸਾਕਾਰ ਕਰਨ ਲਈ ਨਾ ਸਿਰਫ ਕਲਪਨਾ ਦੀ ਲੋੜ ਹੁੰਦੀ ਹੈ, ਸਗੋਂ ਇਸ ਨੂੰ ਹਕੀਕਤ ਵਿੱਚ ਬਦਲਣ ਲਈ ਕਾਰਜ ਯੋਜਨਾ ਅਤੇ ਸਮਰਪਣ ਦੀ ਵੀ ਲੋੜ ਹੁੰਦੀ ਹੈ। ਤਾਂ ਆਓ ਅੱਜ ਯਾਦ ਕਰਦੇ ਹਾਂ ਉਸ ਮਹਾਨ ਸ਼ਖਸੀਅਤ ਨੂੰ।